ਸਤਿਨਾਮ ਵਾਹਿਗੁਰੂ ਜੀ। ਭਾਈ ਗੁਰਦਾਸ ਜੀ ਲਿਖਦੇ ਨੇ, ਜਿਹਾ ਬੀਜੈ ਸੋ ਲੁਣੈ, ਸਮੈ ਬਿਨਾ ਫਲ ਹੱਥ ਨਾ ਆਵੈ। ਜਿਹੋ ਜਿਹਾ ਬੀਜ ਬੀਜੇਗਾ ਨਾ, ਉਹੀ ਜਿਹਾ ਉੱਗੇਗਾ ਤੇ ਉਹੋ ਜਿਹੇ ਫਲ ਲੱਗਣਗੇ। ਜੋ ਕਬੀਰ ਸਾਹਿਬ ਲਿਖਦੇ, ਹੰਢੈ ਉੱਨ ਕਤਾਇਆਂ ਦਾ ਪੈਧਾ ਲੋੜਾ ਪੱਟ। ਕਿੱਕਰ ਬੀਜਿਆ ਕੰਡੇ ਲੱਗਣੇ ਨੇ, ਰੇਸ਼ਮ ਥੋੜ੍ਹਾ ਲੱਗਣਾ। ਜਿਹਾ ਬੀਜੈ ਸੋ ਲੁਣੈ, ਸਮੈ ਬਿਨਾ ਫਲ ਹੱਥ ਨਾ ਆਵੈ। ਬਸ ਇਸ ਦੀ ਇੱਕ ਮਿਆਦ ਵੀ ਹੈ, ਸਮੇਂ ਬਿਨਾ ਫਲ ਹੱਥ ਨਾ ਆਵੈ। ਜੇ ਕਿਸੇ ਫਸਲ ਦੀ ਛੇ ਮਹੀਨੇ ਮਿਆਦ ਹੈ, ਪੰਜ ਮਹੀਨੇ ਹੈ, ਕਿਸੇ ਦੀ ਤਿੰਨ ਮਹੀਨੇ। ਜੇ ਅੱਜ ਬੀਜ ਬੀਜਿਆ, ਉਹ ਛੇ ਮਹੀਨੇ ਨੂੰ ਪੱਕੇਗਾ, ਕੋਈ ਪੰਜ ਮਹੀਨੇ ਨੂੰ ਪੱਕੇ। ਸਮੇਂ ਬਿਨਾ ਫਲ ਹੱਥ ਨਾ ਆਵੇ। ਸਾਡੇ ਕਰਮ ਦਾ ਵੀ ਇੱਕ ਮਿਆਦ ਹੈ, ਉਸ ਅਕਾਲ ਪੁਰਖ ਨੇ ਮੁਕਰਰ ਕੀਤੀ ਹੈ। ਜਿਹਾ ਬੀਜੈ ਸੋ ਲੁਣੈ, ਜਿਹੋ ਜਿਹਾ ਬੀਜਦਾ ਉਹੋ ਜਿਹਾ ਵੱਢਣਾ ਪਏਗਾ। ਸਮੇਂ ਬਿਨਾ ਫਲ ਹੱਥ ਨਾ ਆਵੈ, ਪਰ ਮਿਆਦ ਤੋਂ ਪਹਿਲਾਂ ਫਸਲ ਪੱਕੇਗੀ ਨਹੀਂ, ਫਲ ਬਣੇਗਾ ਨਹੀਂ। ਹੁਕਮੈ ਅੰਦਰ ਸਭ ਕੋ ਮੰਨੈ ਹੁਕਮ, ਸੋ ਸਹਿਜ ਸਮਾਵੈ। ਪਰਮਾਤਮਾ ਦੀ ਕੁਦਰਤ, ਉਹਦੀ ਸ੍ਰਿਸ਼ਟੀ ਰਚੀ ਹੋਈ ਉਸ ਕਾਦਰ ਦੀ ਸਾਰੀ ਉਹਦੇ ਹੁਕਮ ਦੇ ਵਿੱਚ ਚੱਲ ਰਹੀ ਹੈ। ਪਰ ਇੱਕ ਹੁਕਮ ਬਣਾਇਆ ਗੁਰਬਾਣੀ, ਲਿਖ ਕੇ ਇੱਕ ਆਰਡਰ ਦਿੱਤਾ, ਇੱਕ ਸੰਵਿਧਾਨ ਦਿੱਤਾ, ਤੇ ਦਿੱਤਾ ਭਗਤਾਂ ਦੇ ਗੁਰੂ ਸਾਹਿਬਾਨ ਦੇ ਥਰੂ। ਇਹਨਾਂ ਨੂੰ ਹੁਕਮ ਕੀਤਾ, ਆਹ ਲਿਖ ਕੇ ਸਾਰੀ ਲੋਕਾਈ ਨੂੰ ਦਿਓ ਤੇ ਮੇਰਾ ਜਿਹੜਾ ਹੁਕਮ ਹੈ ਕੋਨੇ-ਕੋਨੇ ਵਿੱਚ ਫੈਲਾਓ। ਇਹ ਲਿਖਿਆ ਹੋਇਆ ਹੁਕਮ ਹੈ। ਇੱਕ ਹੁਕਮ ਜਿਹੜਾ ਚੱਲ ਰਿਹਾ ਹੈ, ਧਰਤੀ, ਪਾਣੀ, ਹਵਾ, ਅੱਗ, ਆਕਾਸ਼ ਜੋ ਵੀ ਹੈ, ਉਹਦੇ ਹੁਕਮ ਦੇ ਵਿੱਚ ਚੱਲ ਰਿਹਾ ਹੈ। ਭੈ ਵਿੱਚ ਚੱਲੇ ਲੱਖ ਦਰਿਆਓ। ਦਰਿਆ ਦੀ ਹੁਣ ਸਮੁੰਦਰ ਦੀ ਕਿਹੜਾ ਵੀ ਉੱਥੇ ਕੋਈ ਇੰਜੀਨੀਅਰਿੰਗ ਜਿਹੜੇ ਵਾਲੇ ਜਿਹੜੇ ਕੋਈ ਮੁਕਰਰ ਕਰਦੇ ਵੀ ਐਂ ਦੀ ਲੰਘਣਾ ਤੂੰ ਠੀਕ ਹੈ, ਬੰਨ ਬੁੰਨ ਬਣਾਉਂਦੇ, ਬੰਨ ਤੋੜ ਕੇ ਵੀ ਪਰੇ ਕਰਦਾ ਜਦੋਂ ਉੱਤੋਂ ਆਉਂਦਾ। ਨਾ ਮੰਨੈ ਹੁਕਮ ਸੋ ਸਹਿਜ ਸਮਾਵੈ। ਜਿਹੜਾ ਇਸ ਗੁਰਬਾਣੀ ਨੂੰ ਮੰਨਦਾ ਹੈ, ਇਸ ਸੰਵਿਧਾਨ ਨੂੰ ਮੰਨਦਾ ਹੈ, ਇਸ ਗੁਰੂ ਦੇ ਉਪਦੇਸ਼ ਨੂੰ ਮੰਨਦਾ ਤੇ ਇਹਦੇ ਅਨੁਸਾਰ ਆਪਣੇ ਮਨ ਨੂੰ ਬਦਲਣ ਦੀ ਕੋਸ਼ਿਸ਼ ਕਰਦਾ। ਵੈਸੇ ਤਾਂ ਮਨ ਵੀ ਆਪ ਹੈ, ਤਨ ਵੀ ਆਪ ਹੈ, ਧਨ ਵੀ ਆਪ ਹੈ, ਸਾਰਾ ਕੁਝ ਆਪ ਹੀ ਹੈ, ਪਰ ਉਹਨੇ ਇੱਕ ਖੇਡ ਰਚੀ ਹੈ।
ਵੀ ਇਉਂ ਨਹੀਂ ਇਉਂ ਕਰ। ਕਰਦਾ ਸਾਰਾ ਕੁਛ ਆਪ ਹੈ ਤੇ ਹੈ ਵੀ ਸਾਰਾ ਕੁਛ ਆਪ ਹੈ। ਕੋਈ ਵੱਖਰੀ ਮਿੱਟੀ ਨਹੀਂ ਲਿਆਂਦੀ ਕਿਤੋਂ, ਆਪਣੇ ਆਪ ਤੋਂ ਸਾਰਾ ਕੁਛ ਪੈਦਾ ਕਰਦਾ, ਆਪਣੇ ਵਿੱਚ ਹੀ ਸਮਾ ਜਾਂਦਾ। ਪਰ ਨਾਲ ਲਿਖ ਦਿੱਤਾ ਭਾਈ ਗੁਰਦਾਸ ਜੀ ਨੇ, ਮੰਨੈ ਹੁਕਮ ਸੋ ਸਹਿਜ ਸਮਾਵੈ। ਵਾਹਿਗੁਰੂ ਜੀ।